मोटर बंद है।
ਆ ਗਿਆ ਤੇ ਆ ਕੀਪੈਡ ਤੇ ਲਾ ਦੇ, ਜਿਵੇਂ 7 ਆ ਗਿਆ ਨਾ, 7 ਤੋਂ ਚੱਲੂ ਨਾ।
स्टार्टर ऑटो मोड
ਹਾਂ, ਜੋ 7 ਨਾਲ ਮੋਟਰ
ਹਾਂ,
में है।
ਸਟਾਰਟ ਹੋ ਜੂ ਆਪਣੀ।
ਦੱਬ ਦੋ ਜੀ,
ਆ ਸਟਾਰਟ ਹੋ ਗਈ।
मोटर चालू है।
ਇੱਧਰ ਲਾ ਦੀ ਬਾਈ। ਇਹ ਵੀਡੀਓ ਉਹਨਾਂ ਵਾਸਤੇ ਆ, ਬਹੁਤ ਜ਼ਰੂਰੀ ਹੈ ਜਿਹੜੇ ਕਹਿੰਦੇ ਸੀ ਸਾਨੂੰ ਲਾਈਟ ਆਈ ਦਾ ਪਤਾ ਨਹੀਂ ਲੱਗਦਾ ਮੋਟਰ ਤੇ, ਹਨਾ ਬਾਈ, ਜਾਂ ਰਾਤ ਨੂੰ ਆਉਂਦੀ ਹੈ।
ਜਾਂ ਰਾਤ ਨੂੰ ਆਉਂਦੀ ਬਈ ਗੇੜੇ ਮਾਰਨ ਤੋਂ ਕਈ ਵਾਰ ਨਾ ਖੇਤ ਆਏ ਥਾਂ ਵੀ ਜਾਣਾ ਡਰ ਲੱਗਦਾ ਬੰਦੇ ਨੂੰ ਰਾਤ ਨੂੰ ਇਕੱਲੇ ਨੂੰ ਵੀ ਛੱਡਿਆ ਆਉਂਦਾ, ਜਾਂ ਕਈ ਵਾਰ ਬੰਦ ਹੀ ਰੱਖ ਦਿੰਦੇ ਮੋਟਰ।
ਹਾਂ, ਡਰ ਲੱਗਦਾ, ਅਗਲਾ ਕਹਿੰਦਾ ਯਾਰ ਮੈਂ ਮੋਟਰ ਛੱਡਣ ਜਾਊਂਗਾ, ਮੈਨੂੰ ਕੁੱਟ ਦੇਣਾ ਕੋਈ ਫੜ, ਤੇ ਪੈਟਰੋਲ ਦਾ ਖਰਚਾ ਬਚੂਗਾ ਤੁਹਾਡਾ ਜੀ, ਤੇ ਪਾਣੀ ਦੀ ਜਿਹੜੀ ਹੈ ਵੇਸਟੇਜ ਬਚੂਗੀ।
ਹਾਂ
ਤੁਹਾਨੂੰ ਇਕੱਲੇ ਇਕੱਲੇ ਘੰਟੇ ਦਾ ਪਤਾ ਲੱਗੂ ਸਾਡੀ ਮੋਟਰ ਕਿੰਨੇ ਘੰਟੇ ਚੱਲ ਗਈ। ਪਰ ਵੱਡੀ ਪ੍ਰੋਬਲਮ ਇਹ ਸੀ ਜਦੋਂ ਕਈ ਵਾਰੀ ਤਾਰ ਕੱਟੀ ਜਾਂਦੀ ਸੀਗੀ, ਤਾਰ ਵਾਲੀ ਬਾਹਲੀ ਪ੍ਰੋਬਲਮ ਹੁੰਦੀ ਸੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ।
ਹਾਂ,
ਹੁਣ ਜੇ ਤੁਹਾਡੀ ਤਾਰ ਕੱਟੀ ਜਾਂਦੀ ਹੈ ਤਾਂ ਤੁਸੀਂ ਮੋਟਰ ਚਲਾਉਣੀ, ਤੁਹਾਨੂੰ ਉਦੋਂ ਮੈਸੇਜ ਆਊਗਾ ਵੀ ਤੁਹਾਡੀ ਤਾਰ ਨਹੀਂ ਹੈਗੀ ਜਾਂ ਮੋਟਰ 'ਚ ਫਾਲਟ ਹੈ, ਜੇ ਪਿੱਛੇ ਖੰਭੇ 'ਚ ਫਾਲਟ ਪੈ ਗਿਆ, ਤੁਹਾਨੂੰ ਸਾਰਾ ਕੁਝ ਦੱਸ ਦੇਣਾ ਇਸ ਚੀਜ਼ ਨੇ। ਤੇ ਮੋਟਰ ਤੁਸੀਂ ਮੋਬਾਈਲ ਤੋਂ ਚਲਾ ਸਕਦੇ ਹੋ, ਮੋਬਾਈਲ ਤੋਂ ਬੰਦ ਕਰ ਸਕਦੇ ਹੋ ਜੀ। ਤੁਹਾਨੂੰ ਲਾਈਟ ਆਈ ਦਾ ਪਤਾ ਲੱਗੂਗਾ, ਲਾਈਟ ਗਈ ਦਾ ਪਤਾ ਲੱਗੂਗਾ, ਕਿਉਂ ਜੀ?
ਗਈ ਦਾ ਪਤਾ ਲੱਗੂਗਾ।
ਲੈ ਹੁਣ ਮੋਬਾਈਲ ਤੋਂ ਤੁਹਾਨੂੰ ਪਹਿਲਾਂ ਮੋਟਰ ਚਲਾ ਕੇ ਦਿਖਾਉਣੇ ਆ, ਫਿਰ ਤੁਹਾਨੂੰ ਤਾਰਾਂ ਦੱਸਾਂ ਕਿਵੇਂ ਲੱਗਣੀਆਂ।
ਤੁਹਾਨੂੰ ਦਿਖਾ ਦਿੰਦੇ ਪਹਿਲਾਂ ਚਲਾ ਕੇ।
ਤੇ ਲੈ ਵੀ ਚਲਾਓ ਬਾਈ। ਉਹਦਾ ਆਪਾਂ ਜਿਹੜਾ ਉਹਦੇ ਵਿੱਚ ਸਿਮ ਪਾਇਆ ਉਹ ਅੰਦਰ ਲੱਗਿਆ ਹੋਇਆ, ਇਹਦੇ ਵਿੱਚ ਸਿਮ ਪੈ ਜਾਣਾ। ਸਿਮ ਕਰਨ ਤੋਂ ਬਾਅਦ ਉਹ ਸਿਮ ਨੂੰ ਆਪਾਂ ਡਾਇਲ ਕਰਨਾ ਜੀ। ਸਪੀਕਰ ਲਾ ਦੇ।
केवन टेक GSM सेवा में आपका स्वागत है।
ਹੁਣ ਆਪਣਾ ਮੋਟਰ ਬੰਦ ਆ ਗਈ।
ਹਾਂਜੀ, ਆਹ ਨੇੜੇ ਲਈ ਬਾਈ ਮੋਬਾਈਲ ਮਾੜਾ ਜਿਹਾ। ਆ ਆ ਗਿਆ ਤੇ ਆਹ ਕੀਪੈਡ ਤੇ ਲਾ ਦੇ, ਜਿਵੇਂ 7 ਆ ਗਿਆ ਨਾ, 7 ਤੋਂ ਚੱਲੂ ਨਾ।
मोटर बंद है। स्टार्टर ऑटो मोड
ਹਾਂ, ਜੋ 7 ਨਾਲ ਮੋਟਰ
ਹਾਂ,
में है।
ਸਟਾਰਟ ਹੋ ਜੂ ਆਪਣੀ।
ਦੱਬ ਦੋ ਜੀ,
ਆ ਸਟਾਰਟ ਹੋ ਗਈ।
मोटर चालू है।
ਇੱਧਰ ਲਾ ਦੀ ਬਾਈ। ਮੋਟਰ ਚੱਲਣ ਦੇ ਥੋੜ੍ਹਾ ਜਿਹਾ, ਕਿਉਂਕਿ ਪਾਣੀ ਚੱਕਣ ਦੇ ਸਮਾਂ ਲੱਗ ਜਾਂਦਾ।
ਹਾਂ, ਟਾਈਮ ਬਾਕੀ ਬਈ ਪਹਿਲਾਂ ਉਹ ਚੈੱਕ ਵੀ ਕਰਦੇ ਆ ਨਾ ਤਿੰਨੇ ਫੇਸਾਂ ਨੂੰ।
ਤੇ ਅੱਛਾ ਜੀ, ਅੱਛਾ ਤਿੰਨੇ ਫੇਸਾਂ ਨੂੰ ਪਹਿਲਾਂ ਚੈੱਕ ਕਰੂ, ਜੇ ਕੋਈ ਖੰਭੇ ਤੋਂ ਪ੍ਰੋਬਲਮ ਹੋਈ ਜਾਂ ਮੋਟਰ 'ਚ ਪ੍ਰੋਬਲਮ ਹੋਈ, ਜੇ ਕਰੇ ਸੱਪ ਸੁੱਪ ਅੜ ਜਾਂ ਤਾਰ ਵੱਢੀ, ਫਿਰ ਇਹ ਚਲਾਉਂਦੀ ਨਹੀਂ ਹੈਗੀ, ਫਿਰ ਆਪਣਾ ਮੈਸੇਜ ਆ ਜਾਊ ਬਈ ਫਾਲਟ ਪੈ ਗਿਆ ਕਿਤੇ ਨਾ ਕਿਤੇ।
ਹਾਂ, ਜਿੰਨੇ ਤੇ ਆਪਾਂ ਲੋਡ ਇਹਦਾ ਸੈੱਟ ਕਰਤਾ, ਹੁਣ ਜੇ 15 ਦੀ ਮੋਟਰ ਇਹ 28 ਲੋਡ ਲੈਂਦੀ ਆ, ਇਹ ਆਪਣਾ 28 ਤੇ ਸੈੱਟ ਹੋ ਗਿਆ, ਤੇ ਜਦੋਂ 29 ਪਲੱਸ ਹੋ ਜੂਗੀ ਤਾਂ ਮੋਟਰ ਚੱਲਣੀ ਆ।
ਹਾਂ, ਹੂੰ ਹੂੰ ਹੂੰ
ਆਪਣੇ ਕੋਲ ਮੈਸੇਜ ਆ ਜੂ, ਕਾਲ ਆ ਜੂ, ਓਵਰਲੋਡ ਆ ਵੀ ਤੁਹਾਡੀ ਮੋਟਰ 'ਚ ਆ ਕੇ ਚੈੱਕ ਕਰੋ।
ਠੀਕ ਹੈ। ਤੇ ਬੰਦ ਬਾਈ ਕਿੰਨੇ ਤੋਂ ਕਰਨੀ? ਉਹੀ ਨੰਬਰ ਡਾਇਲ ਕਰਕੇ ਉਦੋਂ ਬਾਅਦ।
ਬੰਦ ਬਈ ਨੰਬਰ ਉਹੀ ਡਾਇਲ ਕਰਕੇ 9 ਦੱਬ ਦੇਣਾ ਤੇ ਮੋਟਰ ਨਾਲ ਦੀ ਨਾਲ ਬੰਦ।
ਹਾਂਜੀ, ਅੱਛਾ ਜੀ, ਨਾਲ ਜਿਹੜਾ ਮੋਟਰ ਬੰਦ ਆ ਜੀ।
ਹਾਂ
ਹੁਣ ਆਪਾਂ ਚੱਲਦੀ ਚੱਲਦੀ ਦਿਖਾ ਦਈਏ, ਕਈ ਵਾਰੀ ਕੋਈ ਕਹਿੰਦਾ ਬੰਦਾ ਅੰਦਰ ਹੋਵੇ ਹਨਾ।
ਹਾਂ,
ਆ ਜੀ, ਆਹ ਲੱਗ ਰਿਹਾ ਜੀ ਸਿਸਟਮ।
ਆਹ ਸਿਸਟਮ ਆਪਣੇ ਕੋਲੇ।
ਠੀਕ ਹੈ। ਤੇ ਬਾਈ ਇਹ ਹੁਣ ਜਿਵੇਂ ਇਹ ਦੋ ਬਟਨਾਂ ਤੇ ਲੱਗਿਆ, ਹੁਣ ਜਿਹੜੇ ਤਿੰਨ ਬਟਨ ਲੱਗ ਸਕਦਾ ਉਹਤੇ?
ਹਾਂ ਵੀ ਸਾਰਿਆਂ ਤੇ ਲੱਗੂ, ਜਿਹੜਾ ਮਰਜ਼ੀ ਸਟਾਰਟਰ ਹੋਵੇ ਆਲ ਇੰਡੀਆ।
ਜਿਹੜਾ ਮਰਜ਼ੀ ਸਟਾਰਟਰ ਹੋਵੇ, ਬਸ ਇਕੱਲਾ ਗੇਅਰ ਵਾਲਾ ਨਾ ਹੋਵੇ, ਤੁਸੀਂ ਕਹਿੰਦੇ ਹੈ ਨਾ ਪੁਰਾਣਾ।
ਹਾਂ, ਇਕੱਲਾ ਗੇਅਰ ਵਾਲਾ ਨਾ ਹੋਵੇ ਪੁਰਾਣਾ, ਕਿਉਂਕਿ ਉਹ ਪਹਿਲਾਂ ਹੀ ਸੈੱਟ ਹੁੰਦਾ ਸਟਾਰ ਡੈਲਟੇ 'ਚ, ਇਕੱਲਾ ਉਹ ਤੇ ਨਹੀਂ ਲੱਗਦਾ, ਬਾਕੀ ਜਿਹੜਾ ਮਰਜ਼ੀ ਸਟਾਰਟਰ ਹੋਵੇ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ। ਦੋ ਬਟਨਾਂ ਬੋਪਰ ਹੈ ਮੈਕਸ, ਤਿੰਨ ਬਟਨ ਵਾਲਾ ਹੋਵੇ, ਚਾਹੇ ਜੋ ਮਰਜ਼ੀ ਹੋਵੇ ਨਾ।
ਬੋਪਰ ਆਏ ਮੈਕਸ। ਹਾਂ ਹਾਂ, ਤਾਰਾਂ ਪਹਿਲਾਂ ਆ ਗਿਆ ਇਹਦਾ।
ਤੇ ਇਹਦੀਆਂ ਤਾਰਾਂ ਬਾਈ ਦੱਸ ਦਿਓ ਮਾੜੀ ਜਾਣਕਾਰੀ ਕਿਵੇਂ ਲੱਗਦੀ। ਬਾਈ ਵੈਸੇ ਤਾਂ ਤੁਹਾਨੂੰ ਵੀਡੀਓ ਵੀ ਭੇਜਾਂਗੇ, ਜਿਹੜੇ ਭਰਾ ਨੇ ਸਟਾਰਟਰ ਮੰਗਾਇਆ, ਆਟੋਮੈਟਿਕ ਮੰਗਾਇਆ, ਉਹਨੂੰ ਨਾਲ ਦੀ ਨਾਲ ਉਹ ਆਪਦੇ ਸਟਾਰਟਰ ਦੀ ਸਾਨੂੰ ਫੋਟੋ ਭੇਜੇ ਜੀ।
ਹਾਂ, ਫੋਟੋ ਭੇਜੇ ਤੇ ਨਾਲ ਦੀ ਆਪਾਂ ਉਹਨੂੰ ਵੀਡੀਓ ਭੇਜ ਦਾਂਗੇ, ਡਾਇਗਰਾਮ ਭੇਜ ਦਾਂਗੇ ਆਰਾਮ ਨਾਲ।
ਬਸ ਆਰਾਮ ਨਾਲ ਲੱਗੂ, ਕੋਈ ਚੱਕਰ ਨਹੀਂ।
ਬਈ ਕੋਈ ਸਿੰਪਲ ਕੰਮ ਆ, ਤੁਹਾਨੂੰ ਦੱਸ ਦਿੰਦੇ ਆ।
ਅੱਛਾ, ਠੀਕ ਹੈ ਜੀ।
ਤੇ ਹਾਂਜੀ,
ਆਹ ਇਹਨੇ ਤਿੰਨ ਤਾਰਾਂ, ਇਹ ਜਿਹੜੇ ਪਿੱਛੋਂ ਤਿੰਨ ਫੇਸ ਆਉਂਦੇ ਨੇ, ਹਾਂ ਸਟਾਰਟਰ 'ਚ ਆ ਗਏ, ਉਹਨਾਂ ਉਹ 'ਚ ਲੱਗ ਜਾਣੀਆਂ।
ਮਤਲਬ ਇਧਰੋਂ ਪਿੱਛੋਂ ਸਟਾਰਟਰ ਜਾ ਕੇ ਉਹ ਚਲਾ ਲੈਣੀ ਹੈ। ਠੀਕ ਹੈ ਜੀ।
ਠੀਕ ਹੈ, ਰਹਿ ਗਈਆਂ ਆਪਣੀਆਂ ਚਾਰ ਤਾਰਾਂ, ਆਹ ਦੋ ਸਟਾਰਟਿੰਗ ਦੇ ਹਰੇ ਬਟਨ ਦੀਆਂ।
ਹਾਂਜੀ, ਇਹਦੀਆਂ ਆਹ ਦੋ ਉਹਦੇ ਵਿੱਚ ਲੱਗ ਜਾਣੀਆਂ ਜੀ,
ਹਾਂਜੀ ਹਾਂ, ਇਹਦੇ ਵਿੱਚ ਲੱਗ ਜਾਣੀਆਂ। ਜਿਹੜੀਆਂ ਕਾਲੀਆਂ ਇਹ ਲਾਲ ਬਟਨ ਦੀਆਂ, ਇੱਕ ਕੱਢ ਦੇਣੀ ਆ, ਇੱਕ ਲਾ ਦੇਣੀ ਆ।
ਇੱਕ ਲਾਲ ਦੀ ਇੱਕ ਚੋਂ ਕੱਢ ਦੇਣੀ ਹੈ। ਹਾਂਜੀ, ਓਕੇ। ਉਹ ਚਲੋ ਵੀਡੀਓ ਆ ਜੂ ਤੁਹਾਡੇ ਕੋਲੇ।
ਹਾਂ, ਉਹ ਵੀਡੀਓ ਆ ਜੂਗੀ।
ਤੇ ਆਹ ਬਈ ਇੰਨੀ ਵਾਹ ਕੀ ਹੈ ਸਿੱਧੀਆਂ ਜਿਹੀਆਂ।
ਇਹ ਬਈ ਇਕੱਲੇ ਤਿੰਨ ਫੇਸ ਆ ਗਏ, ਤਿੰਨੇ ਫੇਸਾਂ ਦਾ ਲੋਡ ਦੱਸਣਾ ਇਹਨੇ, ਲੋਡ ਦੱਸਣਾ ਹੈਗਾ।
ਹਾਂ, ਇਹ ਲੋਡ ਦੱਸਣਾ ਨੇ, ਬਾਈ ਚਾਂਸ ਪਿੱਛੋਂ ਫੇਸ ਉੱਡ ਗਿਆ।
ਹਾਂ, ਮੋਟਰ 'ਚ ਸਟਾਰਟ ਨਹੀਂ ਹੁੰਦੀ।
ਹਾਂ, ਓਕੇ, ਠੀਕ ਹੈ।
ਜੇ ਆਹ ਸੀਟੀ ਆ, ਇੱਕ ਦੇ ਵਿੱਚੋਂ ਕੱਢ ਵੀ ਦੇਵਾਂਗੇ ਆਪਾਂ, ਇਹਨੂੰ ਲੋਡ ਆਉਣ ਬੰਦ ਹੋ ਜੂ ਤਾਂ ਮੋਟਰ ਆਪਣੀ ਚੱਲਦੀ ਨਹੀਂ ਗੀ।
ਹਾਂ ਹੂੰ ਹਾਂ, ਤੇ ਅੱਗੇ ਮੋਟਰ 'ਚ ਫਾਲਟ ਪੈ ਗਿਆ, ਤਾਰ ਵੱਢੀ, ਫਿਰ ਤਾਂ ਚਲਾਉਂਦੀ ਵੀ ਨਹੀਂ ਹਨਾ।
ਉਹ ਵੀ ਦੱਸੋ ਆਪਾਂ ਨੂੰ। ਹਾਂ, ਓਵਰਲੋਡ ਹੋ ਜੂ ਉਹ।
ਅੱਛਾ, ਓਵਰਲੋਡ ਵੀ ਦੱਸੋ।
ਹਾਂ, ਓਵਰਲੋਡ ਵੀ ਦੱਸੂਗੀ ਨਾ।
ਸਾਰੀਆਂ ਪ੍ਰੋਬਲਮਾਂ ਸੋਲਵ ਆ ਵੀ ਤੁਹਾਡਾ ਪੈਟਰੋਲ ਵੀ ਬਚਦਾ ਰਾਤਾਂ ਨੂੰ ਮੋਟਰਸਾਈਕਲ ਤੇ ਆਉਂਦੇ ਹੋ ਹਨਾ।
99% ਤੱਕ ਸੇਫਟੀ ਹੈ ਆਪਣੀ ਮੋਟਰ ਦੀ ਇਹ 'ਚ।
ਓਕੇ, ਮੋਟਰ ਨੂੰ ਵੀ ਬਚਾਉਂਦੀ ਹੈ।
ਹਾਂ ਹਾਂ,
ਤੇ ਤੂੰ ਜੇ ਬਾਈ ਮੰਗਾਉਣੀ ਹੋਵੇ ਕੋਰੀਅਰ ਦਾ ਕੀ ਸਿਸਟਮ?
ਆਲ ਇੰਡੀਆ ਬਈ ਡਿਲੀਵਰੀ ਆਪਣੀ, ਆਪ ਨੂੰ ਪੇਮੈਂਟ ਕਰਨਾ ਅਤੇ ਆਪਣਾ ਐਡਰੈਸ ਸੈਂਡ ਕਰਨਾ, ਦੂਜੇ ਦਿਨ ਤੀਜੇ ਦਿਨ ਡਿਲੀਵਰੀ ਪਹੁੰਚ ਜੂ।
ਹੂੰ ਹੂੰ ਤੁਸੀਂ ਕੀ ਕਰਨਾ, ਜਿਹੜੇ ਭਰਾ ਨੇ ਮੰਗਾਉਣਾ ਇਹ, ਤਾਂ ਤੁਸੀਂ ਬਾਈ ਤੁਹਾਨੂੰ ਅਕਾਊਂਟ ਦੇ ਉੱਤੋਂ ਹਨਾ ਬਾਈ ਨੇ ਤੁਹਾਨੂੰ ਭੇਜ ਦੇਣਾ, ਆਪਦਾ ਸਕੈਨਰ ਭੇਜ ਦੇਣਾ ਤੇ ਤੁਸੀਂ ਐਡਰੈਸ ਪਾਉਣਾ, ਤੁਹਾਨੂੰ ਨਾਲ ਦੀ ਨਾਲ ਰਸੀਦ ਮਿਲ ਜਾਊਗੀ ਤੇ ਦੂਜੇ ਜਾਂ ਤੀਜੇ ਦਿਨ ਤੁਹਾਡੇ ਕੋਲ ਕੋਰੀਅਰ ਪਹੁੰਚ ਜਾਊ।
ਸਕੈਨਰ ਭੇਜ ਦੇਣ।
ਉਸ ਤੋਂ ਬਾਅਦ ਪ੍ਰੋਸੈਸ ਤੁਸੀਂ ਭੇਜਣਾ ਆਪਦੇ ਸਟਾਰਟਰ ਦੀ ਫੋਟੋ, ਇੱਧਰੋਂ ਬਾਈ ਨੇ ਤੁਹਾਨੂੰ ਵੀਡੀਓ ਭੇਜ ਦੇਣੀ ਵੀ ਐਂ ਤਾਰਾਂ ਲੱਗਣੀ, ਤੁਹਾਡਾ ਮਿਸਤਰੀ ਨੋਰਮਲ ਲਾ ਦੂ, ਕੋਈ ਚੱਕਰ ਨਹੀਂ ਹੈਗਾ ਹਨਾ। ਹੈਲਪ ਵਾਸਤੇ ਫਿਰ ਵੀ ਨੰਬਰ ਹੈਗਾ।
ਹਾਂ,
ਤੇ ਨੰਬਰ 2 ਤੇ ਜਿਹੜਾ ਕੋਰੀਅਰ ਆ ਆਲ ਇੰਡੀਆ ਫ੍ਰੀ ਹੈ। ਜੇ ਤੁਸੀਂ ਕਹਿੰਦੇ ਵੀ ਅਸੀਂ ਆ ਕੇ ਲੈ ਕੇ ਜਾਣਾ, ਆਫਲਾਈਨ ਆਉਣਾ, ਤਾਂ ਤੁਸੀਂ ਤਪਾ ਮੰਡੀ ਆਉਣਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਪ੍ਰਾਈਮ ਐਗਰੋ ਰੋਟਾਵੀਟਰ ਦਫ਼ਤਰ ਆਪਣਾ, ਜਿਹੜਾ ਪੁਲਿਸ ਆ ਗਿਆ ਥਾਣਾ, ਉਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਹੈ ਨਾ, ਥਾਣੇ ਬਿਲਕੁਲ ਸਾਹਮਣੇ ਹੈ ਤੇ ਹੋਟਲ ਓਯੋ ਮਿਲਣ ਉਹਦੇ ਨਾਲ ਆ ਜੀ।
ਥਾਣੇ ਦੇ ਬਿਲਕੁਲ ਸਾਹਮਣੇ ਸਾਹਮਣੇ ਆ ਗਿਆ ਵੀ ਡਾਲੇ ਥਾਣੇ ਦੇ।
ਤੇ ਉੱਥੇ ਰੋਟਾਵੀਟਰ ਪ੍ਰਾਈਮ ਐਗਰੋ ਆਫਿਸ। ਬਾਕੀ ਜਾਣਕਾਰੀ ਲਈ ਦਿੱਤੇ ਹੋਏ ਨੰਬਰ ਉੱਤੇ ਸੰਪਰਕ ਕਰ ਲਓ।
ਅਤੇ ਆਹ ਆ ਗਿਆ ਆਪਣਾ ਸਿੰਗਲ ਫੇਸ,
ਤੇ ਇਹ ਇਹ ਇਧਰੋਂ ਡਿਫਰੈਂਟ ਆ ਬਈ।
ਇਹ ਸਿੰਗਲ ਫੇਸ ਦਾ ਆ ਗਿਆ।
ਅੱਛਾ, ਜਿਹੜਾ ਟੈਂਕੀ ਟੂੰਕੀ ਭਰਨ ਵਾਲਾ ਹੁੰਦਾ ਹੈ।
ਜਿਹੜੇ ਘਰ ਦੇ ਵਿੱਚ ਆਪਾਂ ਮੋਟਰ ਸਿੰਗਲ ਫੇਸ ਦੇ ਟੈਂਕੀਆਂ ਵਾਸਤੇ ਹੁੰਦਾ।
ਓਕੇ,
ਉਹ ਕਈ ਵਾਰ ਆਪਾਂ ਕੀ ਹੁੰਦਾ, ਫਲੈਟ ਆ ਜਿਵੇਂ ਸ਼ਹਿਰਾਂ 'ਚ, ਉਹ ਉੱਪਰ ਰਹਿੰਦੇ ਨੇ, ਵਾਰ ਵਾਰ ਉਹਨੂੰ ਮੋਟਰ ਛੱਡਣ ਲਈ ਥੱਲੇ ਆਉਣਾ ਪੈਂਦਾ, ਤਾਂ ਉੱਥੇ ਅਟੈਚ ਹੋ ਜਾਊਗਾ ਫਲੈਟ ਦੇ ਉੱਪਰੋਂ ਹੀ ਜਾਂ ਬਾਹਰ ਅੰਦਰ ਜਿੱਥੇ ਵੀ ਹੋਣਾ, ਮੋਟਰ ਬੰਦ ਕਰ ਲੈਣਾ, ਸਟਾਰਟ।
ਹੂੰ ਹੂੰ ਠੀਕ ਹੈ। ਓਕੇ, ਹਾਂ, ਇੱਕ ਵਾਰੀ ਆਪਾਂ ਨੂੰ ਫੋਨ ਵੀ ਆਇਆ ਸੀ ਨਾ, ਕਹਿੰਦਾ ਵੀ ਸਾਡੇ ਭਈਆ ਰੱਖਿਆ ਹੋਇਆ ਮਾਲੀ, ਉਹਨੂੰ ਲੋਟ ਚਲਾਉਣੀ ਨਹੀਂ ਆਉਂਦੀ।
ਹਾਂ, ਮਾਲੀ ਰੱਖਿਆ ਹੋਇਆ ਹੈਗਾ। ਹਾਂ, ਹੁਣ ਉਹ ਉਹਨਾਂ ਨੇ ਇਹਦੇ ਆਟੋ ਲਵਾਤਾ, 20-20 ਮਿੰਟਾਂ ਬਾਅਦ ਮੋਟਰ ਚੱਲਦੀ ਆ।
ਹਾਂ ਹਾਂ ਹਾਂ
ਉਹ ਹੁਣ 24 ਘੰਟਿਆਂ ਦੇ ਵਿੱਚ, ਮਤਲਬ ਘੰਟੇ ਬਾਅਦ, ਅੱਧੇ ਘੰਟੇ ਬਾਅਦ ਮੋਟਰ ਸੈੱਟ ਕਰ ਦਿੰਦੇ ਆ ਵੀ ਚੱਲੀ ਜਾਣੀ ਆ, ਬੰਦ ਹੋ ਗਈ ਚੱਲ ਪਈ ਮੋਟਰ।
ਹੂੰ ਹੁਣ ਇੱਕ ਇਹ ਵੀ ਦੱਸੋ ਬਾਈ, ਬੰਦਾ ਹੁਣ ਇਹ ਪੁੱਛੇ ਵੀ ਇਹਨੂੰ ਬਾਈ ਇਹਦੀ ਰੇਂਜ ਕਿੰਨੀ ਦੂਰ, ਕਿੱਥੋਂ ਚਲਾ ਸਕਦੇ ਅਸੀਂ?
ਆਲ ਇੰਡੀਆ ਬਈ, ਜਿੱਥੋਂ ਮਰਜ਼ੀ, ਜਿੱਥੇ ਮਰਜ਼ੀ ਫਿਰਦਾ ਹੋਵੇ, ਇਕੱਲਾ ਸਿਮ ਪੈਣਾ ਆਪਾਂ ਨੂੰ।
ਆਲ ਇੰਡੀਆ ਜਿੱਥੇ ਮਰਜ਼ੀ ਫਿਰਦਾ। ਆ ਸਿਮ ਦਿਖਾ ਦੇ ਬਾਈ। ਆਲ ਇੰਡੀਆ ਦਾ ਮਤਲਬ ਇਹਦੇ ਵਿੱਚ ਪੈ ਜਾਣਾ ਬਾਈ ਜੀ ਸਿਮ, ਇਹਦੇ ਉੱਤੇ ਕਾਲ ਕਰਨੀ ਆ। ਆਲ ਇੰਡੀਆ ਜਿੱਥੇ ਮਰਜ਼ੀ ਆਪਾਂ ਤੁਰੇ ਫਿਰਦੇ ਆ, ਉੱਥੋਂ ਤੁਸੀਂ ਕਾਲ ਕਰਨੀ ਆ। ਇਹ ਨਹੀਂ ਹੈਗਾ ਵੀ ਤੁਸੀਂ ਆ ਕੇ ਕੋਈ ਰੇਂਜ ਹੋ 100 ਮੀਟਰ ਜਾਂ ਕਿਲੋਮੀਟਰ, ਕੋਈ ਰੇਂਜ ਨਹੀਂ। ਆਲ ਇੰਡੀਆ ਬਾਰਡਰ ਤੇ ਉਹ ਤੁਹਾਡੇ ਕੋਲ ਰੇਂਜ ਹੋਣੀ ਚਾਹੀਦੀ ਹੈ, ਇਹਦੇ ਕੋਲ ਤਾਂ ਹੈਗੀ ਹੈ। ਤੁਸੀਂ ਉੱਥੋਂ ਬੈਠੇ ਇਹਨੂੰ ਚਲਾ ਸਕਦੇ ਹੋ, ਉੱਥੋਂ ਬੈਠੇ ਬੰਦ ਕਰ ਸਕਦੇ ਹੋ। ਤੇ ਜਿਹਨੇ ਮੰਗਾਉਣਾ ਤਾਂ ਐਡਰੈਸ ਉੱਤੇ ਜਾਂ ਨੰਬਰ ਉੱਤੇ ਸੰਪਰਕ ਕਰ ਸਕਦੇ ਹੋ। ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹਦੇ ਨਾਲ ਨਾ ਕਈ ਤਰ੍ਹਾਂ ਸੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਿਆਂ ਮੈਂ, ਬਾਈ ਚਾਂਸ ਮੀਂਹ ਪੈ ਰਿਹਾ ਤਾਂ ਆਪਾਂ ਮੋਟਰ ਬੰਦ ਕਰਨਾ, ਭੱਜੇ ਭੱਜੇ ਆਉਂਦੇ ਆ ਕਿ ਇੱਧਰੋਂ ਆਪਾਂ ਉਂਗਲ ਪਾ ਲਈ ਇਹਦੇ 'ਚ, ਤਾਂ ਆਪਣੀ ਜਾਨ ਵੀ ਜਾ ਸਕਦੀ ਹੈ ਨਾ।
ਹਾਂ,
ਇਹਨਾਂ ਚੀਜ਼ਾਂ ਸੇਫਟੀ ਵਾਸਤੇ।
ਮੀਂਹ ਹੋਵੇ, ਹਨੇਰੀ ਹੋਵੇ, ਘਰੋਂ ਹੀ ਆਪਾਂ ਸਾਰਾ ਕੁਝ ਬੰਦ ਕਰ ਕੰਟਰੋਲ ਕਰ ਸਕਦੇ ਹਾਂ।
ਕਰੋ ਬੰਦ ਕਰਨਾ। ਹਾਂਜੀ।
ਬਾਈ ਚਾਂਸ ਐਂ ਹੁੰਦਾ ਆਪਾਂ ਨੂੰ ਵੀ ਅੱਜ ਮੌਸਮ ਮੀਂਹ ਵਾਲਾ ਗਾ, ਕਈ ਵਾਰ ਆਪਾਂ ਮੋਟਰ ਬੰਦ ਕਰ ਜਾਂਦੇ ਹਾਂ ਤੇ ਮੀਂਹ ਆਉਂਦਾ ਨਹੀਂ, ਫਿਰ ਅੱਧੀ ਰਾਤ ਨੂੰ ਭੱਜੇ ਆਉਣਾ ਵੀ ਹੁਣ ਮੋਟਰ ਛੱਡ ਕੇ ਆਈਏ, ਤਾਂ ਉਹ ਚੀਜ਼ ਲਈ ਆਪਾਂ ਘਰੋਂ ਕੰਟਰੋਲ ਕਰ ਸਕਦੇ ਇਹਨੂੰ ਸਾਰੇ ਨੂੰ।
ਹੂੰ ਹਾਂ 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 ਹਾਂ, ਸਾਰਾ ਕੁਝ ਮੋਬਾਈਲ ਦੇ ਉੱਤੇ ਹੈ ਤੇ ਜਿਹਨੇ ਮੰਗਾਉਣਾ ਸੰਪਰਕ ਕਰ ਲਓ ਤੇ ਬਾਕੀ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।